ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਸਾਹਿਬ ਸ੍ਰੀ gurugobindsinghji ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਦਸਮ ਗ੍ਰੰਥ ਸਾਹਿਬ ਜੀਓ ਮਹਾਰਾਜ। ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਨੇ ਅਪਾਰ ਕਿਰਪਾ ਕੀਤੀ। ਮਹਾਰਾਜ ਜੀ ਦੀ ਕਿਰਪਾ ਸਦਕਾ ਸ੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਰਥਾਂ ਸਮੇਤ ਸਹਿਜ ਪਾਠ ਪ੍ਰਾਰੰਭ ਕੀਤੇ ਹੋਏ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਚੜ੍ਹਦੀ ਕਲਾ ਦੇ ਵਿੱਚ ਅਰਥਾਂ ਸਮੇਤ ਸਹਿਜ ਪਾਠ ਸੰਪੂਰਨ ਕਰਵਾਉਣ। ਪਹਿਲਾਂ ਆਪਾਂ ਭੰਗਾਣੀ ਦਾ ਯੁੱਧ ਵਰਣਨ ਕੀਤਾ ਹੈ, ਕਿਸ ਤਰ੍ਹਾਂ ਭੰਗਾਣੀ ਦਾ ਯੁੱਧ ਹੋਇਆ। ਹੁਣ ਜਿਹੜੇ ਅਗਲੇ ਯੁੱਧ ਬਾਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਖਾਨਜ਼ਾਦੇ ਦੀ ਅਨੰਦਪੁਰ ਤੇ ਚੜ੍ਹਾਈ। ਖਾਨਜ਼ਾਦਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਚੜ੍ਹ ਕੇ ਆਇਆ। ਗੁਰੂ ਕਲਗੀਧਰ ਮਹਾਰਾਜ ਜੀ ਨੇ 14 ਜੰਗਾਂ ਲੜੀਆਂ ਨੇ। 14 ਜੰਗਾਂ ਵਿੱਚ ਇੱਕ ਵੀ ਵੱਲ ਨੂੰ ਚੜ੍ਹ ਕੇ ਨਹੀਂ ਗਏ। ਜੋ ਚੜ੍ਹ ਕੇ ਆਇਆ ਫਿਰ ਖਾਲੀ ਨਹੀਂ ਮੋੜਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਮੈਦਾਨ ਨੂੰ ਫਤਿਹ ਕੀਤਾ ਹੈ। ਜਿਹੜੇ ਲੋਕ ਅੱਜ ਦੇ ਸਮੇਂ ਅੰਦਰ ਸ੍ਰੀ ਦਸਮ ਦੀ ਬਾਣੀ ਤੇ ਕਿੰਤੂ ਪਰੰਤੂ ਕਰਦੇ ਹਨ, ਉਹਨਾਂ ਲੋਕਾਂ ਨੂੰ ਸਮਝ ਲੈ ਲੈਣੀ ਚਾਹੀਦੀ ਹੈ। ਪਹਿਲਾਂ ਵੀ ਆਪਾਂ ਪਿਛਲੇ ਇਤਿਹਾਸ 'ਚ ਵਰਣਨ ਕੀਤਾ ਸੀ, ਭੰਗਾਣੀ ਦੇ ਯੁੱਧ ਅੰਦਰ ਮਹਾਰਾਜ ਨੇ ਕਿਸ ਤਰ੍ਹਾਂ ਕਿਹਾ ਸੀ ਵੀ ਇਹ ਲੋਕ ਆਉਣਗੇ ਸਿੱਖ ਧਰਮ ਦੇ ਵਿੱਚ ਤੇ ਜਿਹੜੀ ਇਹਨਾਂ ਦੀ ਕਲਮ ਤੇ ਇਹਨਾਂ ਦੀ ਜ਼ੁਬਾਨ ਹੈ ਤੁਰਕਾਂ ਦੀ ਤਰ੍ਹਾਂ ਚੱਲੇਗੀ। ਸੋ ਇਸੇ ਤਰ੍ਹਾਂ ਹੀ ਅੱਜ ਦੇ ਸਮੇਂ ਵਿੱਚ ਹੋ ਰਿਹਾ ਹੈ। ਅਧਿਆਏ ਦਸਵਾਂ, ਖਾਨਜ਼ਾਦੇ ਦੀ ਅਨੰਦਪੁਰ ਸਾਹਿਬ ਤੇ ਚੜ੍ਹਾਈ। ਚੌਪਈ। ਬਹੁਤ ਬਰਖ ਇਹ ਭਾਂਤ ਬਤਾਏ, ਚੁਨ ਚੁਨ ਚੋਰ ਸਭੇ ਗਹਿ ਘਾਏ। ਕੇਤਕ ਭਾਜ ਸ਼ਹਿਰ ਤੇ ਗਏ, ਭੂਖ ਮਰਤ ਫਿਰ ਆਵਤ ਭੈ। ਅਨੰਦਪੁਰ ਸਾਹਿਬ ਵਿੱਚ ਕਈ ਸਾਲ ਅਸਾਂ ਇਸ ਤਰ੍ਹਾਂ ਸੁੱਖ ਪੂਰਵਕ ਬਤੀਤ ਕੀਤੇ। ਆਲੇ ਦੁਆਲੇ ਦੇ ਚੋਰ ਉਚੱਕੇ ਤੇ ਬਦਮਾਸ਼ਾਂ ਨੂੰ ਲੱਭ ਲੱਭ ਕੇ ਮਾਰਿਆ। ਕਈ ਚੋਰ ਨਗਰ ਛੱਡ ਕੇ ਭੱਜ ਗਏ, ਕਈ ਭੁੱਖੇ ਮਰਦੇ ਫਿਰ ਨਗਰ ਵਿੱਚ ਆ ਵਸੇ। ਤਬ ਲੋ ਖਾਨ ਦਿਲਾਵਰ ਆਏ, ਪੂਤ ਅਪਨ ਹਮ ਔਰ ਪਠਾਏ। ਦਵੈਕ ਕਰੀ ਬੀਤੀ ਨਿਤ ਜਬੈ, ਚੜਤ ਕਰੀ ਖਾਨਨ ਮਿਲ ਤਵੇ। ਅਲਫ ਖਾਂ ਹਾਰ ਖਾ ਕੇ ਦਿਲਾਵਰ ਖਾਂ ਪਾਸ ਲਾਹੌਰ ਜਾ ਪਹੁੰਚਿਆ।
ਉਸਨੇ ਆਪਣੇ ਪੁੱਤਰ ਰੁਸਤਮ ਖਾਂ ਨੂੰ ਸਾਡੇ ਨਾਲ ਲੜਨ ਲਈ ਅਨੰਦਪੁਰ ਸਾਹਿਬ ਵੱਲ ਭੇਜਿਆ। ਜਦੋਂ ਦੋ ਘੜੀਆਂ ਰਾਤ ਬੀਤੀ ਤਾਂ ਪਠਾਣਾਂ ਨੇ ਇਕੱਠਿਆਂ ਹੋ ਕੇ ਸਾਡੇ ਵੱਲ ਚੜ੍ਹਾਈ ਕਰ ਦਿੱਤੀ। ਜਬ ਦਲ ਪਾਰ ਨਦੀ ਕੇ ਆਇਓ, ਆਨ ਆਲਮੇ ਹਮੇ ਜਗਾਇਓ। ਸੋਰ ਪਰਾ ਸਭ ਹੀ ਨਰ ਜਾਗੇ, ਗਹਿ ਗਹਿ ਸ਼ਸਤਰ ਵੀਰ ਰਿਸ ਪਾਗੇ। ਜਦੋਂ ਰੁਸਤਮ ਖਾਂ ਦਾ ਦਲ ਨਦੀ ਤੋਂ ਪਾਰ ਆ ਪਹੁੰਚਾ, ਤਦ ਆਲਮ ਸਿੰਘ ਨੇ ਸਾਨੂੰ ਜਗਾ ਕੇ ਫੌਜ ਦੇ ਆਉਣ ਦੀ ਖਬਰ ਦਿੱਤੀ ਹੈ। ਜਦੋਂ ਫੌਜ ਆਉਣ ਦਾ ਲੋਕਾਂ ਨੂੰ ਪਤਾ ਲੱਗਾ ਤਾਂ ਸਭ ਸ਼ਸਤਰ ਫੜ ਕੇ ਬੜੇ ਰੋਹ ਨਾਲ ਜੰਗ ਕਰਨ ਲਈ ਬਾਹਰ ਨਿਕਲ ਤੁਰੇ। ਸੂਟਣ ਲਗੀ ਤਫੰਗੇ ਤਬ ਹੀ, ਗਹਿ ਗਹਿ ਸ਼ਸਤਰ ਸਾਨੇ ਸਭ ਹੀ। ਕਰੂਰ ਪਾਂਤ ਤਿਨ ਕਰੀ ਪੁਕਾਰਾ, ਸੋਰ ਸੁਨਾ ਸਰਤਾ ਕੇ ਪਾਰਾ। ਸਾਡੇ ਪਾਸੇ ਵੱਲੋਂ ਬੰਦੂਕਾਂ ਚੱਲਣ ਲੱਗ ਪਈਆਂ, ਸ਼ਸਤਰ ਫੜ ਕੇ ਸਾਰੇ ਬੜੇ ਕ੍ਰੋਧ ਵਿੱਚ ਆ ਗਏ। ਨਦੀ ਤੋਂ ਪਾਰ ਪਠਾਣਾਂ ਦਾ ਰੌਲਾ ਗੋਲਾ ਸੁਣਾਈ ਦੇਣ ਲੱਗਾ। ਸਾਡਾ ਹੱਲਾ ਵੇਖ ਕੇ ਉਹਨਾਂ ਹਾਲ ਦੁਹਾਈ ਮਚਾ ਦਿੱਤੀ। ਹੁਣ ਦੇਖੋ ਵੀ ਇਹਨਾਂ ਪਠਾਣਾਂ ਨੇ ਕੀ ਨੀਤੀ ਖੇਡੀ ਹੈ ਕਿ ਰਾਤ ਦੇ ਸਮੇਂ ਤਾਂ ਸਭ ਸਿੰਘ ਸੁੱਤੇ ਪਏ ਹੋਣਗੇ, ਸੁੱਤਿਆਂ ਤੇ ਹੀ ਹਮਲਾ ਕਰ ਦੇਵਾਂਗੇ। ਪਰ ਇਧਰੋਂ ਭਾਈ ਆਲਮ ਸਿੰਘ ਨੇ ਜਿਸ ਤਰ੍ਹਾਂ ਧੰਨ ਗੁਰੂ ਕਲਗੀਧਰ ਮਹਾਰਾਜ ਨੂੰ ਖਬਰ ਦਿੱਤੀ ਤੇ ਫਿਰ ਸਾਰੇ ਹੀ ਸਿੰਘ ਮੈਦਾਨੇ ਜੰਗ ਵਿੱਚ ਜੂਝ ਰਹੇ ਨੇ। ਭੁਜੰਗ ਪ੍ਰਿਆ ਸੰਦ ਬਜੀ ਪੇਰ ਭੰਕਾਰ ਤੁਕੇ ਨਗਾਰੇ, ਮਹਾਂਵੀਰ ਬਨੈ ਤਬੰਕੇ ਬਕਾਰੇ। ਭੈ ਵਾਹ ਅਘਾਤ ਨੱਚੇ ਮਰਾਲੰ, ਕਿਰਪਾ ਸਿੰਧ ਕਾਲੀ ਗਰਜੀ ਕਰਾਲੰ। ਭੇਰੀਆਂ ਭੂੰ ਭੂੰ ਕਰਕੇ ਵੱਜਣ ਲੱਗੀਆਂ ਤੇ ਨਗਾਰੇ ਗੂੰਜਣ ਲੱਗੇ। ਸੋਹਣੇ ਬਾਂਕੇ ਸੂਰਮੇ ਲਲਕਾਰਦੇ ਹੋਏ ਮੈਦਾਨ ਵਿੱਚ ਆਏ। ਆਹਮੋ ਸਾਹਮਣੇ ਵਾਰ ਹੋਣੇ ਸ਼ੁਰੂ ਹੋ ਗਏ ਤੇ ਘੋੜੇ ਨੱਚਣ ਲੱਗੇ। ਮੈਦਾਨ ਵਿੱਚ ਡਰਾਉਣੀ ਕਾਲਕਾ ਆ ਕੇ ਨੱਚਣ ਲੱਗੀ ਹੈ। ਨਦੀ ਜੰਗ ਲਖਿਓ ਕਾਲ ਰਾਤਰ ਸਮਾਨੰ, ਕਰੇ ਸੂਰਮਾ ਸੀਤ ਪਿਬੰਗ ਪਰਵਾਨੰ। ਕਿਤੇ ਵੀਰ ਗੱਜੇ ਭੈ ਨਾਦ ਭਾਰੇ, ਭਜੇ ਖਾਨ ਖੂਨੀ ਬਿਨਾ ਸ਼ਸਤਰ ਝਾਰੇ। ਰੁਸਤਮ ਖਾਂ ਦੇ ਸਾਥੀਆਂ ਨੇ ਨਦੀ ਨੂੰ ਕਾਲ ਦੀ ਰਾਤ ਸਮਾਨ ਸਮਝਿਆ। ਠੰਡ ਇੰਨੀ ਜ਼ੋਰ ਦੀ ਸੀ ਕਿ ਸੂਰਮੇ ਸੁੰਨ ਹੋ ਕੇ ਪਿੰਗਲਿਆਂ ਵਾਂਗੂ ਹੋ ਗਏ। ਇੱਧਰ ਸੂਰਮੇ ਗੱਜ ਰਹੇ ਸਨ, ਜਿਨ੍ਹਾਂ ਦੀਆਂ ਆਵਾਜ਼ਾਂ ਦਾ ਸ਼ੋਰ ਬੜਾ ਉੱਚਾ ਹੋ ਰਿਹਾ ਸੀ। ਇਸ ਭਿਆਨਕ ਹੱਲੇ ਗੁੱਲੇ ਨੂੰ ਸੁਣ ਕੇ ਖੂਨੀ ਪਠਾਣ ਸ਼ਸਤਰ ਚਲਾਉਣ ਤੋਂ ਬਿਨਾਂ ਹੀ ਭੱਜ ਗਏ। ਨਾਰਾਜ਼ ਸੰਦ ਨਿਲੱਜ ਖਾਨ ਭੱਜਿਓ, ਕਿਨੀ ਨ ਸ਼ਸਤਰ ਸੱਜਿਓ। ਸੋ ਤਿਆਗ ਖੇਤ ਕੋ ਚਲੇ, ਸੋ ਵੀਰ ਬੀਰਹਾ ਭਲੇ। ਬੇਸ਼ਰਮ ਪਠਾਣ ਮੈਦਾਨ ਛੱਡ ਕੇ ਭੱਜ ਉੱਠੇ, ਕਿਸੇ ਨੇ ਵੀ ਸ਼ਸਤਰ ਨਾ ਚਲਾਇਆ। ਵੱਡੇ ਵੱਡੇ ਯੋਧੇ ਕਹਾਉਣ ਵਾਲੇ ਬਿਨਾਂ ਜੰਗ ਕਰਨ ਤੋਂ ਹੀ ਮੈਦਾਨ ਛੱਡ ਕੇ ਨੱਸ ਗਏ। ਚਲੇ ਤੁਰੇ ਤਰਾਏ ਕੇ, ਸਕੇ ਨਾ ਸ਼ਸਤਰ ਉਠਾਏ ਕੇ। ਨਾ ਲੈ ਹਥਿਆਰ ਗਜਹੀ, ਨਿਹਾਰ ਨਰ ਲੱਜਹੀ। ਘੋੜਿਆਂ ਨੂੰ ਭਜਾ ਕੇ ਉਹ ਨੱਸ ਤੁਰੇ, ਸਾਡੇ ਸਾਹਮਣੇ ਉਹ ਸ਼ਸਤਰ ਉਠਾ ਹੀ ਨਾ ਸਕੇ, ਹਥਿਆਰ ਫੜ ਕੇ ਉਹ ਗੱਜੇ ਹੀ ਨਾ। ਉਹ ਇਸਤਰੀਆਂ ਤੋਂ ਵੱਧ ਸ਼ਰਮਸਾਰ ਹੋਏ ਸਨ। ਦੋਹਰਾ। ਬਰਮਾ ਗਾਉ ਉਜਾੜ ਕੇ ਕਰੇ ਮੁਕਾਮ ਭਲਾਨ, ਪ੍ਰਭ ਬਲ ਹਮੇ ਨਾ ਸੋਏ ਸਕੇ ਭਾਜਤ ਪੈ ਨਿਦਾਨ। ਉਹਨਾਂ ਭੱਜੇ ਹੋਏ ਪਠਾਣਾਂ ਨੇ ਬਰਮਾ ਪਿੰਡ ਲੁੱਟ ਪੁੱਟ ਕੇ ਭਲਾਨ ਪਿੰਡ ਵਿੱਚ ਜਾ ਕੇ ਡੇਰਾ ਕੀਤਾ। ਅਕਾਲ ਪੁਰਖ ਦੀ ਕਿਰਪਾ ਤੇ ਜ਼ੋਰ ਨਾਲ ਉਹ ਸਾਨੂੰ ਸੂਹ ਵੀ ਨਾ ਸਕੇ ਤੇ ਅੰਤ ਨੂੰ ਭੱਜ ਗਏ। ਤਬ ਬਲ ਈਹਾ ਨਾ ਪਰ ਸਕੇ ਬਰਮਾ ਹਨਾ ਰਸਾਏ, ਸਾਲਿਨ ਰਸ ਜਿਮ ਪਾਨੀਓ ਰੋਨਨ ਖਾਤ ਬਨਾਏ। ਹੇ ਅਕਾਲ ਪੁਰਖ, ਤੇਰੇ ਬਲ ਤੇ ਪ੍ਰਤਾਪ ਕਰਕੇ ਦੁਸ਼ਮਣ ਸਾਡੇ ਉੱਤੇ ਹਮਲਾ ਨਾ ਕਰ ਸਕਿਆ। ਮੁੜਦਿਆਂ ਉਹਨਾਂ ਨੇ ਗੁੱਸੇ ਵਿੱਚ ਆ ਕੇ ਬਰਮੇ ਪਿੰਡ ਨੂੰ ਲੁੱਟ ਲਿਆ। ਜਿਵੇਂ ਮਾਸ ਖਾਣ ਦਾ ਚਾਹਵਾਨ ਬਾਣੀਆ ਮਾਸ ਤਾਂ ਖਾ ਨਹੀਂ ਸਕਦਾ, ਉਹ ਰੋੜਾਂ ਦਾ ਸਲੂਣਾ ਹੀ ਬਣਾ ਕੇ ਖਾ ਲੈਂਦਾ ਹੈ। ਭਾਵ ਉਹਨਾਂ ਦਾ ਜ਼ੋਰ ਸਾਡੇ ਤੇ ਨਾ ਪਿਆ, ਨਾ ਗਰੀਬ ਪੇਂਡੂਆਂ ਨੂੰ ਹੀ ਲੁੱਟ ਕੇ ਅੱਗੇ ਨੂੰ ਤੁਰ ਪਏ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਖਾਨ ਜਾਦੇ ਕੋ ਆਗਮਨ ਤ੍ਰਸਤ ਉਠ ਜੈਬੋ ਵਰਣੰਗ ਨਾਮ ਦਸਮੋ ਧਿਆਏ ਸਮਾਪਤ। ਸੁਭ ਸੁਭਮ ਸਤ ਅਫਜੂ। ਸ੍ਰੀ ਬਚਿੱਤਰ ਨਾਟਕ ਗ੍ਰੰਥ ਦਿਲਾਵਰ ਖਾਂ ਦੇ ਪੁੱਤਰ ਦਾ ਹਮਲਾ, ਪਰ ਚੜ੍ਹਾਈ ਕਰਨ ਤੋਂ ਬਗੈਰ ਹੀ ਡਰਦੇ ਮਾਰੇ ਭੱਜ ਜਾਣ ਦਾ ਵਰਣਨ ਅਧਿਆਏ ਦਸਵਾਂ ਸਮਾਪਤ ਹੈ। ਹੁਣ ਦੇਖੋ ਵੀ ਆਏ ਤਾਂ ਬੜੇ ਰੋਹ ਵਿੱਚ ਚੜ੍ਹ ਕੇ ਸੀ, ਪਰ ਰਾਤੋਂ ਰਾਤ ਹੀ ਸੂਰਮੇ ਐਸੇ ਮੈਦਾਨੇ ਜੰਗ ਵਿੱਚ ਗੱਜੇ ਕਿ ਪਠਾਣ ਬਿਨਾਂ ਲੜਨ ਤੋਂ ਹੀ ਜੰਗ ਦੇ ਮੈਦਾਨ ਨੂੰ ਛੱਡ ਕੇ ਭੱਜ ਗਏ ਤੇ ਜਾਂਦਿਆਂ ਉਹਨਾਂ ਨੇ ਇੱਕ ਗਰੀਬ ਪਿੰਡ ਨੂੰ ਲੁੱਟਿਆ, ਜਿੱਥੇ ਕੋਈ ਹੱਲਾ ਕਰਨ ਵਾਲਾ ਨਹੀਂ ਸੀ, ਉਹ ਲੁੱਟ ਕੇ ਅੱਗੇ ਨੂੰ ਚਲੇ ਗਏ ਨੇ।
ਸੋ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਇਸ ਤਰ੍ਹਾਂ ਇਹ ਯੁੱਧ ਦਾ ਵਰਣਨ ਕੀਤਾ ਹੈ। ਅੱਗੇ ਜਾ ਕੇ ਫਿਰ ਹਸੈਨੀ ਦਾ ਯੁੱਧ ਆਵੇਗਾ। ਹਸੈਨੀ ਦਾ ਯੁੱਧ ਸਤਿਗੁਰ ਸੱਚੇ ਪਾਤਸ਼ਾਹ ਜੀ ਵਰਣਨ ਕਰਨਗੇ। ਫਿਰ ਉਸ ਤੋਂ ਅੱਗੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਕਿਸ ਤਰ੍ਹਾਂ ਮੈਦਾਨੇ ਜੰਗ ਵਿੱਚ ਜੂਝਿਆ, ਉਸ ਦਾ ਜ਼ਿਕਰ ਵੀ ਗੁਰੂ ਕਲਗੀਧਰ ਮਹਾਰਾਜ ਜੀ ਨੇ ਕੀਤਾ ਹੈ। ਸੋ ਅਸੀਂ ਵੱਧ ਚੜ੍ਹ ਕੇ ਸ੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹਨਾ ਹੈ, ਸਮਝਣਾ ਹੈ ਤੇ ਜਿਹੜੇ ਨਿੰਦਕ ਵਿਰੋਧ ਕਰਦੇ ਹਨ ਉਹਨਾਂ ਨੂੰ ਜਵਾਬ ਦੇਣਾ ਹੈ। ਸੋ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਆਪਣੇ ਸਭ ਤੇ ਕਿਰਪਾ ਕਰਨ ਜੀ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਬਾਣੀ ਬੜੀ ਅਗਾਧ ਬੋਧ ਹੈ, ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਵੇ ਕਰਨ ਵਿਚਾਰ। ਪੂਰੇ ਗੁਰੂ ਦੀ ਗੱਲ ਕਰਨ ਦੇ ਲਈ ਨਾ ਕੋਈ ਕਾਗਜ਼, ਨਾ ਕੋਈ ਕਲਮ ਤੇ ਨਾ ਕੋਈ ਜ਼ੁਬਾਨ ਬਣੀ ਹੈ। ਸੋ ਜਿੱਥੋਂ ਤੱਕ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਸੋਝੀ ਬਖਸ਼ੀ, ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕੀਤਾ ਗਿਆ। ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ, ਸੱਚ ਧਰਮ ਦੀ ਯਾਰਾ ਮੂਰਤ ਗੁਰੂ ਗੋਬਿੰਦ ਕਵਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ, ਚਾਰੇ ਪੁੱਤਰ ਵਾਰ ਧਰਮ ਤੋਂ ਫਿਰ ਵੀ ਰੱਬ ਦਾ ਸ਼ੁਕਰ ਮਨਾਇਆ। ਦੇ ਕੇ ਪੌਹਲ ਖੰਡੇ ਦੀ ਖਾਲਸਾ ਪੰਥ ਸਜਾਇਆ। ਤਾਂਹੀਓ ਕਲਗੀਆਂ ਵਾਲੇ ਪਾਤਸ਼ਾਹ ਜੀ ਤੈਨੂੰ ਸਭ ਨੇ ਸੀਸ ਝੁਕਾਇਆ। ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੇ ਸੀਸ, ਸੋ ਹਮਰੀ ਰਸਿਆ ਕਰੇ ਗੁਰੂ ਕਲਗੀਧਰ ਜਗਦੀਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਬਾਣੀ। ਸਾਚਾ ਸਾਹਿਬ ਕਿਰਪਾ ਕਰੈ, ਸੋ ਸੇਵਕ ਜਮ ਤੇ ਕੈਸਾ ਡਰੈ। ਭਣਤ ਨਾਨਕ ਕਰੇ ਵਿਚਾਰ, ਸਾਚੀ ਬਾਣੀ ਸਿਉ ਧਰੇ ਪਿਆਰ। ਤਾਂ ਕੋ ਪਾਵੈ ਮੋਖ ਦੁਆਰ। ਜਪ ਤਪ ਸਭ ਇਹੋ ਸ਼ਬਦ ਹੈ ਸਾਰ। ਧਨਾਸਰੀ ਮਹੱਲਾ ਪਹਿਲਾ।
ਜੀਉ ਤਪਤ ਹੈ ਬਾਰੋ ਬਾਰ। ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਟੀ ਬਿਲਲਾਏ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਕੇਤਾ ਮੋਹ ਪ੍ਰੀਤ ਸਵਾਰ, ਸਭਾ ਕਾਲਖ ਦਾਗਾ ਦਾਰ। ਦਾਗ ਦੋਸ਼ ਮੋਹਿ ਚੱਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ।